ਲੁਧਿਆਣਾ ਦੇ ਦੁੱਗਰੀ ਮਾਰਕੀਟ ਦੇ ਵਿੱਚ ਚੌਦਾਂ ਦੁਕਾਨਾਂ ਤੇ ਹੋਈ ਚੋਰੀ। ਚੋਰੀ ਮਾਮਲੇ ਦੇ ਵਿੱਚ ਤਿੰਨ ਮੁੰਡਿਆਂ ਨੂੰ ਦੁਕਾਨਦਾਰਾਂ ਨੇ ਫੜਿਆ ਤੇ ਕੁਟਾਪਾ ਚਾੜਿਆ ਤੇ ਉਹਨਾਂ ਦੇ ਕੱਪੜੇ ਉਤਾਰ ਕੇ ਉਹਨਾਂ ਦਾ ਵੀਡੀਓ ਵੀ ਬਣਾਇਆ ਗਿਆ। ਸਭ ਤੋਂ ਪਹਿਲਾਂ ਵੀਡੀਓ ਤੇ ਨਜ਼ਰ ਮਾਰਦੇ ਹਾਂ। ਦੁਕਾਨਦਾਰਾਂ ਨੇ ਇਲਜ਼ਾਮ ਲਗਾਇਆ ਕਿ ਇਹਨਾਂ ਦੇ ਵੱਲੋਂ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਉੱਥੇ ਹੀ ਇਹਨਾਂ ਮੁੰਡਿਆਂ ਨੇ ਕਿਹਾ ਕਿ ਅਸੀਂ ਚੋਰੀ ਨਹੀਂ ਕੀਤੀ, ਸਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ।
ਚੋਰੀ ਅਸੀਂ ਕੀਤੀ ਸਰ, ਇਹ ਜਿਹੜਾ ਬੋਲਦਾ ਪਿਆ ਬਾਈ ਜੀ, ਮੈਨੂੰ ਦੋ ਚਾਰ ਸੰਡੇ ਪਿਛਲੇ ਸੰਡੇ ਮੈਨੂੰ ਮਿਲੇ ਨਹੀਂ ਸਰ। ਮੈਂ ਇੱਕ ਦਿਨ ਮਿਲੇ ਸੀ ਨਵੇਂ ਕੱਪੜੇ ਪਾ ਕੇ।
ਅੱਛਾ, ਚੋਰੀ ਕੀ ਕੀਤਾ ਇੱਥੋਂ?
ਅਸੀਂ ਸਰ ਕੀਤੇ ਨਹੀਂ ਚੋਰੀ, ਅਸੀਂ ਕੀਤਾ ਹੁੰਦਾ ਤਾਂ ਮਨਜ਼ੂਰ ਕਰਦਾ ਕਰ ਦੇਣਾ ਸੀ ਇਹਨਾਂ ਕੁਛ। ਠੀਕ ਹੈ ਸਰ, ਇਹ ਮੈਨੂੰ ਮਿਲਿਆ ਸੀਗਾ ਥੋੜੇ ਦਿਨ ਪਹਿਲਾਂ, ਇਸ ਦਿਨ ਨਵੇਂ ਕੱਪੜੇ ਪਾ ਕੇ ਸਿਗਰਟ ਪੀ ਰਿਹਾ ਸੀ ਉੱਥੇ, ਮੈਂ ਬਿਰਿਆਨੀ ਵਾਲਾ ਕੰਮ ਕਰਦਾ ਸੀਗਾ।
ਹੂੰ।
ਠੀਕ ਹੈ ਜੀ, ਉਸ ਤੋਂ ਬਾਅਦ ਮੈਨੂੰ ਮਿਲਿਆ ਨਹੀਂ ਹੈਗਾ। ਉਸ ਤੋਂ ਬਾਅਦ ਇਹ ਮੇਰਾ ਝੂਠਾ ਇਲਜ਼ਾਮ ਲਾ ਰਿਹਾ ਸਾਡਾ ਜੀ।
ਵੀਰੇ, ਉਸ ਦਿਨ ਇਹ ਸੰਡੇ ਤੋਂ ਜਿਹੜਾ ਪਿਛਲਾ ਸੰਡੇ ਲੰਘਿਆ ਵਾ ਸੰਡੇ, ਉਦੋਂ ਮੈਨੂੰ ਤਿੰਨ ਚਾਰ ਦਿਨ ਪਹਿਲਾਂ ਇਹ ਮਿਲਿਆ ਸੀਗਾ। ਦਾਰੂ ਪੀ ਕੇ ਆਇਆ ਸੀ। ਕਹਿੰਦਾ ਮੈਂ ਤੇਰੀ ਦੁਕਾਨ ਤੇ ਕੱਪੜੇ ਲੈਣ ਆਉਂਗਾ। ਮੈਂ ਕਿਹਾ ਆ ਜੀ, ਤੈਨੂੰ ਜਾਇਜ਼ ਰੇਟ ਲਾ ਦਾਂਗੇ। ਉਹ ਤੋਂ ਬਾਅਦ ਮੈਨੂੰ ਕਹਿੰਦਾ ਤੇਰੀ ਦੁਕਾਨ ਤੇ ਕੈਮਰੇ ਲੱਗੇ ਆ? ਮੈਂ ਕਿਹਾ ਲੱਗੇ ਹੀ ਆ, ਵੱਡੀ ਦੁਕਾਨ ਹੈਗੀ ਆ। ਕਹਿੰਦਾ ਇਹ ਕਿਹੜੀ ਜਗ੍ਹਾ ਹੈਗੀ ਆ ਜਿੱਥੇ ਕੈਮਰੇ ਨਹੀਂ ਲੱਗੇ? ਮੈਂ ਕਿਹਾ ਉਹਦੇ ਨਾਲ ਵੀ ਦੁਕਾਨ ਹੈਗੀ ਆ ਸਾਡੀ ਆ, ਕੈਮਰੇ ਨਹੀਂ ਲੱਗੇ। ਠੀਕ ਹੈ, ਕਹਿੰਦਾ ਅਸੀਂ ਚੋਰੀ ਕਰਨ ਆਵਾਂਗੇ। ਮੈਂ ਕਿਹਾ ਨਹੀਂ ਵੀਰੇ, ਮੈਂ ਆਇਆ ਹੀ ਨਹੀਂ।
ਤੇ ਤੂੰ ਨਾਲ ਰਲਿਆ ਹੋਇਆ ਸੀ?
ਠੀਕ ਹੈ, ਇਹ ਕਹਿੰਦਾ ਅਸੀਂ ਚੋਰੀ ਕਰਨ ਆਵਾਂਗੇ, ਤਾਂ ਮੈਂ ਕਿਹਾ ਮੈਂ ਨਹੀਂ ਆਣਾ ਚੋਰੀ ਕਰਨ। ਕਹਿੰਦਾ ਤੂੰ ਵੀ ਸਾਡੇ ਨਾਲ ਚੱਲ। ਮੈਂ ਕਿਹਾ ਕਰਨੀ ਨਹੀਂ ਅਸੀਂ ਚੋਰੀ। ਠੀਕ ਆ, ਫਿਰ ਇਹ ਆ ਗਏ ਉਹਨੇ ਚੋਰੀ ਕਰਨ।
ਡੇਢ ਲੱਖ ਦੀ ਮੇਰੀ ਚੋਰੀ ਹੋ ਗਈ। ਮਾਰਕੀਟ ਚੌਦਾਂ ਸ਼ਟਰ ਪੱਟੇ ਇਹਨਾਂ ਨੇ। ਕੀ ਨੰਗੇ ਨੰਗੇ ਤੇ ਅਸੀਂ ਹੋ ਗਏ ਆ, ਭੁੱਖੇ, ਕੰਮ ਕਾਜ ਹੈ ਨਹੀਂ, ਅੱਗੇ ਪਹਿਲਾਂ ਮਰੇ ਪਏ ਆ, ਸਾਡੀ ਦੁਕਾਨ ਤੇ ਚੋਰੀਆਂ ਕਰਦੇ ਨੇ।
ਇਹ ਫੜੇ ਕਿਵੇਂ ਗਏ ਜੀ?
ਇੱਕ ਮੁੰਡਾ ਜਿਹੜਾ ਨਾ ਇਹ ਖੜਾ ਜੀ, ਇਹ ਕੰਮ ਕਰਦਾ ਸੀ ਤੇ ਕੰਮ ਕਰਦਾ ਸੀ। ਅਸੀਂ ਇਹਦਾ ਪਿਛਲਾ ਡਾਟਾ ਕੱਢਿਆ ਕਿ ਯਾਰ ਚੋਰੀ ਹੋਈ ਤਾਂ ਹੋਈ ਕਿਵੇਂ, ਆਖਿਰ ਇਹਦਾ ਕਿਉਂ ਕੱਢੀਏ। ਕਿਉਂ ਕੱਢਦੇ ਕਰਦੇ ਜਦੋਂ ਸਾਨੂੰ ਪੂਰੇ ਪ੍ਰੂਫ ਮਿਲ ਗਏ ਕਿ ਤੁਹਾਡਾ ਮੁੰਡੇ ਨੂੰ ਪਤਾ ਹੈ, ਫਿਰ ਅਸੀਂ ਇਸ ਮੁੰਡੇ ਨੂੰ ਅੱਜ ਪੁੱਛਿਆ ਕਿ ਭਾਈ ਤੂੰ ਸਹੀ ਦੱਸ ਦੇ ਬੇਟਾ, ਮੈਂ ਤੈਨੂੰ ਕੁਛ ਨਹੀਂ ਕਹਾਂਗਾ ਜੇ ਤੇਰਾ ਰੋਲ ਨਹੀਂ ਇਤਨਾ। ਪਹਿਲਾਂ ਤਾਂ ਮੰਨਿਆ ਨਹੀਂ, ਫਿਰ ਇਹ ਮੰਨ ਗਿਆ ਕਿ ਹਾਂ ਚੋਰੀ ਹੋਈ ਹੈ। ਮੈਨੂੰ ਦੋ ਦਿਨ ਪਹਿਲਾਂ ਫਲਾ ਬੰਦੇ ਨੇ, ਜਿਹੜਾ ਦੀਪਕ ਉਰਫ ਰਸਬਰੀ ਨਾਂ ਹੈ, ਉਹਨੇ ਕਿਹਾ ਕਿ ਮੈਂ ਤੁਹਾਡੀ ਦੁਕਾਨ ਤੇ ਚੋਰੀ ਕਰਨੀ ਹੈ। ਮੈਂ ਕਿਹਾ ਜੇ ਤੈਨੂੰ ਕਿਹਾ ਸੀ ਤੂੰ ਸਾਨੂੰ ਕਿਉਂ ਨਹੀਂ ਦੱਸਿਆ, ਸਾਡੀ ਚੋਰੀ ਬਚ ਜਾਂਦੀ, ਮਾਰਕੀਟ ਦੀ ਚੋਰੀ ਬਚ ਜਾਂਦੀ। ਤੇ ਕਹਿੰਦਾ ਕਿ ਨਾ ਮੈਂ ਡਰ ਗਿਆ ਸੀ। ਮੈਂ ਕਿਹਾ ਚੱਲ ਤੇਰੀ ਇਹ ਵੀ ਗੱਲ ਮੰਨ ਲਾ, ਡਰ ਗਿਆ ਸੀ। ਫਿਰ ਜਿਸ ਦਿਨ ਤੂੰ ਕੈਮਰੇ ਤੈਨੂੰ ਵੀਡੀਓ ਦਿਖਾਈਆਂ ਨੇ, ਕਹਿੰਦਾ ਮੈਂ ਪਛਾਣ ਲਿਆ ਸੀ ਅੰਕਲ, ਮੈਂ ਡਰਿਆ ਹੋਇਆ ਸੀ। ਮੈਂ ਕਿਹਾ ਚੱਲ ਚੱਲ ਹੁਣ ਇਹ ਵੀ ਗੱਲਾਂ ਛੱਡ, ਤੂੰ ਮੈਨੂੰ ਬੰਦੇ ਦੱਸ ਕਿੱਥੇ ਨੇ। ਕਹਿੰਦਾ ਬੀਸੀਐਮ ਵਾਲੀ ਪਾਰਕ 'ਚ ਬੈਠੇ ਹੋਏ ਨੇ। ਅਸੀਂ ਉੱਥੇ ਰੇਡ ਪਾਈ, ਉੱਥੋਂ ਦੇਖ ਕੇ ਭੱਜ ਗਏ ਮੁੰਡੇ। ਉਦੋਂ ਮੈਂ ਕਹਿੰਦਾ ਘਰੇ ਲੈ ਚੱਲ। ਫਿਰ ਕਹਿੰਦੇ ਨੇ ਕਾਲੀ ਕਾਲੀ ਮੁੰਡਾ ਹੈ, ਉਹਦੇ ਘਰੇ।
ਅਸੀਂ ਦੋ ਗੱਡੀਆਂ ਤੇ ਘੱਟੋ ਘੱਟ ਮੋਟਰਸਾਈਕਲ ਨੰਬਰ ਵੀਹ ਬੰਦੇ ਅਸੀਂ ਗਏ ਫੜਨ ਇਹਨਾਂ ਨੂੰ। ਫੜਨ ਗਏ ਇਹ ਮੌਕੇ ਤੇ ਸਾਨੂੰ ਜਿੱਥੇ ਉਹ ਭਈਆ ਬਿਰਿਆਨੀ ਵਾਲਾ ਨਹੀਂ ਹੈ, ਉਹਦੇ ਨਾਲ ਇੱਕ ਪਲਾਂਟ ਇੱਧਰ ਉੱਥੇ ਮਿਲ ਗਏ ਦੋਨੋਂ।
ਅੱਛਾ, ਕੋਈ ਬਰਾਮਦ ਹੋਇਆ ਇਹਨਾਂ ਕੋਲ? ਕੋਈ ਚੀਜ਼
ਅਜੇ ਤੱਕ ਬਰਾਮਦ ਨਹੀਂ ਹੋ ਜੀ, ਹੁਣ ਪੁਲਿਸ ਕਰੇਗੀ।
ਅੱਛਾ, ਜਿਹੜੀ ਸੀਸੀਟੀਵੀ ਸੀ ਉਹ ਮੁੰਡੇ ਉਹਦੇ ਚ ਪਛਾਣੇ ਜਾ ਰਹੇ ਇਹ?
ਹਾਂ ਹਾਂ, ਇਹੀ ਮੁੰਡੇ ਨੇ, ਇਹੀ ਮੁੰਡੇ ਨੇ। ਦੁਕਾਨ ਵਾਲਾ ਮੁੰਡਾ ਵੀ ਮੰਨਦਾ ਪਿਆ ਕਿ ਇਹੀ ਮੁੰਡੇ ਨੇ।
ਭਾਜੀ, ਆ ਜਿਹੜਾ ਮੁੰਡਾ ਨਾ ਯਾਰ ਦੋ ਦੀ ਦੁਕਾਨ ਤੇ ਲੱਗਾ ਆ, ਇਹਨੇ ਕੰਫਰਮ ਕੀਤਾ ਵਾ ਵੀ ਆ ਦੋ ਮੁੰਡੇ ਨੇ ਜਿਨ੍ਹਾਂ ਨੇ ਚੋਰੀ ਕੀਤੀ ਆ। ਠੀਕ ਹੈ ਜੀ, ਮੇਰਾ ਸ਼ਟਰ ਪੱਟਣ ਦੀ ਪੂਰੀ ਕੋਸ਼ਿਸ਼ ਕੀਤੀ ਆ ਤੇ ਬਚਾਅ ਹੋ ਗਿਆ ਸਾਡਾ, ਗੁਰੂ ਮਹਾਰਾਜ ਨੇ ਕਿਰਪਾ ਕੀਤੀ। ਪਰ ਇਹ ਵਿਚਾਰੇ ਦੇ ਪੂਰੇ ਦੋਨੋਂ ਸ਼ਟਰ ਪੱਟ ਕੇ ਤੇ ਚੋਰੀ ਕਰਕੇ ਲੈ ਗਏ। ਇਹਦੇ ਜਦੋਂ ਛੱਤਰ ਮਾਰੇ ਆ, ਇਹਨੇ ਕਲੀਅਰ ਕੀਤਾ ਵੀ ਆ ਦੋਨੋਂ ਜਾਣੇ ਹੈਗੇ ਨੇ। ਹਾਂਜੀ।
ਕੀ ਲੱਗਦਾ ਜਿਹੜੀ ਸੀਸੀਟੀਵੀ ਉਹਦੇ ਚ ਪਛਾਣੇ ਜਾ ਰਹੇ ਇਹੀ?
ਲੱਗਦਾ ਤਾਂ ਭਾਜੀ ਇਹੀ ਆ, ਕਿਉਂਕਿ ਇਹਨਾਂ ਦੀ ਜਿਹੜੇ ਆਓ ਭਾਉ ਆ ਇਹੋ ਜਿਹੇ ਹੀ ਲੱਗਦੇ ਨੇਗੇ।
ਕਿਤੇ ਇਹ ਨਾ ਹੋਵੇ ਵੀ ਗਲਤ ਫੜ ਲਏ ਹੁਣ ਮੁੰਡੇ।
ਇਹ ਤਾਂ ਹੁਣ ਛਿੱਤਰ ਪੈਣਗੇ, ਉਹ ਥਾਣੇ ਜਾਣਗੇ, ਆਪੇ ਪਤਾ ਲੱਗੂ।
ਚਲੋ, ਰਿਪੋਰਟ ਕਰਾਈ ਆ, ਮੌਕੇ ਤੇ ਪੁਲਿਸ ਨੂੰ ਸੱਦ ਲਿਆ ਜੀ ਵੀ ਨੌਜਵਾਨ?
ਹਾਂਜੀ ਹਾਂਜੀ, ਮੈਂ ਥਾਣੇ ਹੀ ਚੱਲੇ ਲੈ ਕੇ ਇਹਨਾਂ ਨੂੰ। ਹਾਂਜੀ ਹਾਂਜੀ।
ਕੋਈ ਬਰਾਮਦ ਹੋਇਆ ਨਾ, ਕੋਈ ਮੰਨੇ ਕੁਛ?
ਹਾਲੇ ਤੱਕ ਤਾਂ ਨਹੀਂ ਗਾ, ਇੱਕੋ ਹੀ ਮੰਨਣ ਡਿਆ ਹੈ ਹਾਲੇ ਤਾਂ।
ਉੱਥੇ ਇਸ ਮਾਮਲੇ ਦੇ ਵਿੱਚ ਇਹਨਾਂ ਮੁੰਡਿਆਂ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ। ਪਰਿਵਾਰ ਵੀ ਥਾਣੇ ਪਹੁੰਚਿਆ। ਉਹਨਾਂ ਕਿਹਾ ਕਿ ਸਾਡੇ ਬੱਚਿਆਂ ਦੇ ਉੱਤੇ ਗਲਤ ਇਲਜ਼ਾਮ ਲਗਾਇਆ।
ਤੇ ਅਸੀਂ ਕੰਮ ਤੇ ਸੀਗੇ, ਇਹ- ਇਹ ਗਏ ਹੁਣੇ ਭਾਈ ਜੀ, ਦਸ ਬਾਰਾਂ ਬੰਦੇ, ਪੰਦਰਾਂ ਬੰਦੇ ਸਾਡੇ ਘਰ ਗਏ ਹੋਣੇ ਪਿੱਛੋਂ।
ਕੌਣ ਸੀਗੇ?
ਇਹ ਜਿਹੜੇ ਕਹਿੰਦੇ ਚੋਰੀਆਂ ਕਿਤੇ, ਸਾਨੂੰ ਪਤਾ ਨਹੀਂ ਸੀ ਪਿੱਛੋਂ ਕੋਈ ਕੀ ਆਇਆ, ਕੌਣ ਆਇਆ, ਸਾਨੂੰ ਨਹੀਂ ਪਤਾ ਸੀਗਾ ਜੀ। ਉਹਨਾਂ ਨੇ ਗਏ, ਮੈਂ ਸਾਡੇ ਅੰਦਰ ਵੜ ਗਏ, ਸਾਡੀ ਕੁੜੀ ਸੀਗੀ, ਗਾਲਾਂ ਗਲੋਚ ਕੀਤੀਆਂ, ਉਹ ਮੁੰਡੇ ਨੂੰ ਖਿੱਚ ਕੇ ਲਿਆਏ, ਕਾਰ 'ਚ ਬਿਠਾਇਆ। ਮੇਰੇ ਮੁੰਡੇ ਕੁੜੀ ਕਹਿੰਦੀ ਵੀ ਰਹੀ ਹੈ ਕਿਤੇ ਰੁਕ ਜਾ, ਮੇਰੀ ਮੰਮੀ ਆ ਲੈਣ ਦੋ, ਮੰਮੀ ਆ ਲੈ, ਮਗਰ ਇਹਨਾਂ ਨੇ ਕੁਝ ਕਰਵਾਈ ਨਹੀਂ ਕੀਤੀ, ਬਸ ਬਿਠਾ ਲਿਆ ਮਾਰ ਕੁੱਟ ਕੇ ਖਿੱਚ ਕੇ। ਸਾਡੀ ਕੁੜੀ ਨੂੰ ਵੀ ਗਾਲਾਂ ਕੱਢ ਕੇ ਆਏ ਆ ਅੰਦਰ ਜਾ ਕੇ। ਚਲੋ ਮੈਂ- ਅਸੀਂ
ਇਹਨਾਂ ਦੇ ਨਾਲ ਪੁਲਿਸ ਮੁਲਾਜ਼ਮ ਵੀ ਸੀ ਜਾਂ ਇਕੱਲੇ?
ਕੋਈ ਕੁਝ ਵੀ ਨਹੀਂ ਸੀ। ਚਲੋ ਪੁਲਿਸ ਵੀ ਹੁੰਦੀ, ਚਲੋ ਨਾਮ ਵੀ ਆਇਆ ਮੇਰਾ ਮੁੰਡਾ ਦਾ, ਝੂਠ ਆਇਆ ਸੱਚ ਆਇਆ। ਚਲੋ ਪੁਲਿਸ ਦੇ ਥਾਣੇ ਲੈ ਜਾਓ ਤੁਸੀਂ, ਪੁਲਿਸ ਸਰ ਨੂੰ ਲੈ ਜਾਓ, ਕਿਸੇ ਨੂੰ ਲੈ ਜਾਓ ਨਾਲ, ਕੋਈ ਨਾ ਲੇਡੀਜ਼ ਕੋਈ ਨਾਲ ਨਹੀਂ ਹੈ। ਦਸ ਪੰਦਰਾਂ ਬੰਦੇ ਪਹੁੰਚ ਗਏ ਜਾ ਕੇ। ਇਹਨਾਂ ਦਾ ਜਿਹੜਾ ਮੁੰਡਾ ਕੰਮ ਕਰਦਾ ਇੱਥੇ ਨਾਲ, ਉਹਨਾਂ ਦਾ ਮੁੰਡਾ ਕਿੰਨੇ ਸਾਲਾਂ ਦਾ ਕੰਮ ਕਰਦਾ ਹੈ, ਠੀਕ ਨਾ, ਉਹ ਆਵਾਰਾਗਰਦੀ ਕਰਦਾ ਹੈ। ਸਾਡੇ ਮੁੰਡੇ ਨੂੰ ਫਸਾਇਆ, ਚਲੋ ਮਾਰਦਾ ਹੈ, ਕੁੱਟਿਆ, ਕੁੱਟ ਕੇ ਲਿਆਏ ਮੇਰੇ ਮੁੰਡੇ ਨੂੰ। ਉਹ ਮੇਰੇ ਮੁੰਡੇ ਨੂੰ ਇੰਨਾ ਕੁੱਟਿਆ, ਫਿਰ ਵੀ ਮੇਰੇ ਮੁੰਡੇ ਨੇ ਪੱਟੀ ਬੰਨ੍ਹਤੀ, ਸਿਰ ਤੇ ਬੰਨੀ ਹੈ, ਗੋੜ ਤੇ ਬੰਨੀ ਹੈ, ਪੈਰ ਤੇ, ਫਿਰ ਵੀ ਮੇਰਾ ਮੁੰਡਾ ਨੇ
ਅੱਛਾ, ਹੱਥ ਵੀ ਬੰਨੇ।
ਇੱਕ ਮਿੰਟ, ਤੁਹਾਨੂੰ ਹੁਣ ਕਿਹਾ ਕੀ ਜਾ ਰਿਹਾ ਹੈ?
ਮੇਰਾ ਮੁੰਡਾ ਹਜੇ ਵੀ ਇੰਨਾ ਕੁੱਟਿਆ ਇਹਨਾਂ ਨੇ ਲੈ ਜਾ ਕੇ।
ਹੁਣ
ਹੁਣ ਕੀ ਕੀ ਥਾਣੇ ਆਏ ਹੋ ਤੁਸੀਂ?
ਹੁਣ ਥਾਣੇ ਕਹਿ ਰਿਹਾ ਦੇਖਦੇ ਆ, ਉਹ ਮੰਨਿਆ, ਉਹ ਫਿਰ ਵੀ ਹੁਣ ਗੱਲ ਹੋਈ ਆ, ਉਹ ਮੰਨਿਆ ਨਹੀਂ, ਕਹਿੰਦੀ ਮੰਮੀ ਮੈਂ ਚੋਰੀ ਨਹੀਂ ਕੀਤੀ ਹੈ। ਉਹਨਾਂ ਕੋਲ ਕਹੇ ਭਾਈ ਜੀ ਸਾਨੂੰ ਵੀਡੀਓ ਕਾਲ ਦਿਖਾ ਦਿਓ।
ਤੁਹਾਨੂੰ ਕੌਣ ਕਹਿੰਦਾ ਜੀ ਮੰਨਿਆ?
ਖੈਰ, ਹੁਣ ਪੁਲਿਸ ਵੱਲੋਂ ਜਾਂਚ ਕੀਤੀ ਜਾਵੇਗੀ, ਜਾਂਚ ਦੇ ਵਿੱਚ ਖੁਲਾਸਾ ਹੋਵੇਗਾ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।